ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Canada ਦਾ ਇੱਕ ਉਹ Visa ਜਿਸ ਦੇ ਵਿੱਚ ਨਾ ਕਿਸੇ ਐਜੂਕੇਸ਼ਨ ਦੀ ਲੋੜ, ਨਾ ਕਿਸੇ ਐਲਐਮਆਈਏ ਦੀ ਲੋੜ, ਨਾ ਕਿਸੇ ਜੌਬ ਆਫਰ ਦੀ ਲੋੜ ਤੇ ਨਾ ਹੀ ਕਿਸੇ ਤਰ੍ਹਾਂ ਦੇ IELTS ਦੀ ਲੋੜ, ਪਰ ਉਸ ਤੋਂ ਬਾਅਦ ਵੀ ਤੁਸੀਂ ਕੈਨੇਡਾ ਦੇ ਵਿੱਚ ਐਂਟਰੀ ਲੈ ਸਕਦੇ ਹੋ, ਕੈਨੇਡਾ ਦੇ ਵਿੱਚ ਰਹਿ ਕੇ ਆਪਣਾ ਕੰਮ ਵੀ ਕਰ ਸਕਦੇ ਹੋ। ਗੱਲ ਕਰ ਰਹੇ ਹਾਂ ਕੈਨੇਡਾ ਦੀ ਟੈਕ ਟੈਲੈਂਟ ਸਟ੍ਰੈਟਜੀ ਦੀ, ਜਿਹਦੇ ਵਿੱਚ ਉਹਨਾਂ ਨੇ ਇੱਕ Visa ਕੈਟਾਗਰੀ ਰੱਖੀ ਹੈ ਡਿਜੀਟਲ ਨੋਮੇਡ Visa. ਇਸ Visa ਬਾਰੇ ਅੱਜ ਡਿਸਕਸ਼ਨ ਕਰਾਂਗੇ ਤੇ ਇਸ ਦੀ ਸਾਰੀ ਰਿਕੁਆਇਰਮੈਂਟ ਜਿਹੜੀ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਾਂਗਾ। ਕੌਣ-ਕੌਣ ਇਹਦੇ ਲਈ ਐਲੀਜੀਬਲ ਹੈ, ਕਿਹਨੂੰ ਇਹ Visa ਅਪਲਾਈ ਕਰਨਾ ਚਾਹੀਦਾ ਹੈ, ਇਹਦਾ ਸਕਸੈਸ ਰੇਟ ਕੀ ਹੈ, ਪ੍ਰੋਸੈਸਿੰਗ ਟਾਈਮ ਕੀ ਹੈ, ਡਾਕੂਮੈਂਟੇਸ਼ਨ ਜਿਹੜੀ ਹੈ ਉਹ ਤੁਸੀਂ ਕਿਸ ਹਿਸਾਬ ਦੇ ਨਾਲ ਕਰਨੀ ਹੈਗੀ ਹੈ ਤੇ Visa ਲਗਾਉਣ ਦਾ ਤਰੀਕਾ ਜਿਹੜਾ ਉਹ ਕੀ ਹੈਗਾ, ਉਸ ਬਾਰੇ ਡਿਸਕਸ਼ਨ ਜਿਹੜੀ ਹੈ ਉਹ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਸਿਰਫ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। Visa ਕੈਟਾਗਰੀ ਦਾ ਨਾਮ ਹੈ ਡਿਜੀਟਲ ਨੋਮੈਡ Visa. ਨਵੰਬਰ ਸੱਤ ਦੋ ਹਜ਼ਾਰ ਤੇਈ ਤੋਂ ਇਹ Visa ਜਿਹੜਾ ਉਹ ਸ਼ੁਰੂ ਹੋਇਆ ਹੈ ਤੇ ਟੈਕ ਟੈਲੈਂਟ ਸਟ੍ਰੈਟਜੀ ਜਿਹੜੀ ਕੈਨੇਡਾ ਦੀ ਹੈ ਉਹਦਾ ਇਹ ਇੱਕ ਪਾਰਟ ਹੈ ਜਾਂ ਹਿੱਸਾ ਹੈ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ Visa ਦਾ ਮਕਸਦ ਕੀ ਹੈ, ਕੈਨੇਡਾ ਨੇ ਇਹਨੂੰ ਕਿਉਂ ਅਨਾਉਂਸ ਕੀਤਾ ਹੈ। ਕੈਨੇਡਾ ਨੇ ਇਸ ਨੂੰ ਇਸ ਕਰਕੇ ਅਨਾਉਂਸ ਕੀਤਾ ਹੈ ਕਿ ਤੁਸੀਂ ਕੈਨੇਡਾ ਦੇ ਵਿੱਚ ਰਹਿ ਕੇ ਤੇ ਰਿਮੋਟਲੀ ਵਰਕ ਜਿਹੜਾ ਹੈ ਉਹ ਤੁਸੀਂ ਕੈਨੇਡਾ ਤੋਂ ਇਲਾਵਾ ਕਿਸੇ ਵੀ ਹਿੱਸੇ ਦੇ ਵਿੱਚ ਦੁਨੀਆ ਦੇ ਕਰ ਸਕਦੇ ਹੋ। ਜਿਵੇਂ ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦੱਸਾਂ ਕਿ ਇੱਕ ਕੈਨੇਡਾ ਦੇ ਵਿੱਚ ਕੋਈ ਇੰਡੀਆ ਤੋਂ ਸ਼ਖਸ ਗਿਆ ਹੈ, ਉਹ ਕੈਨੇਡਾ ਦੇ ਵਿੱਚ ਰਹਿ ਕੇ ਉੱਥੇ ਵੀਡੀਓ ਐਡੀਟਿੰਗ ਦਾ ਕੰਮ ਕਰਦਾ ਹੈ ਜਾਂ ਉਹ ਇੱਕ ਯੂਟਿਊਬਰ ਹੈ। ਸੋ ਉਹ ਭਾਵੇਂ ਕੈਨੇਡਾ ਦੇ ਉੱਤੇ ਵਲੌਗ ਬਣਾਵੇ, ਭਾਵੇਂ ਕੈਨੇਡਾ ਦੇ ਉੱਤੇ ਕੋਈ ਸਟੋਰੀ ਕਰੇ ਜਾਂ ਫਿਰ ਕੈਨੇਡਾ ਤੋਂ ਬਾਹਰ ਕਿਸੇ ਕੰਟਰੀ ਦੇ ਉੱਤੇ ਸਟੋਰੀ ਕਰੇ, ਯਾਨੀ ਕਿ ਕਿਤੇ ਨਾ ਕਿਤੇ ਉਹਨੂੰ ਕੈਨੇਡੀਅਨ EMPLOYER ਦੀ ਲੋੜ ਨਾ ਪਵੇ, ਉਹ ਸ਼ਖਸ ਜਿਹੜਾ ਹੈ ਉਹ ਇਸ ਵੀਜ਼ੇ ਦੇ ਲਈ ਐਲੀਜੀਬਲ ਹੈਗਾ। ਹੁਣ ਇਸ ਵੀਜ਼ੇ ਦਾ ਪੂਰਾ ਪ੍ਰੋਸੈਸ ਤੁਹਾਨੂੰ ਸਮਝਾਵਾਂਗਾ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦਾ ਕਿ ਇਸ ਵੀਜ਼ੇ ਦੇ ਵਿੱਚ ਕੌਣ-ਕੌਣ ਅਪਲਾਈ ਕਰ ਸਕਦਾ ਹੈ। ਜਿੰਨੇ ਫ੍ਰੀਲਾਂਸਰ ਨੇ ਉਹ ਅਪਲਾਈ ਕਰ ਸਕਦੇ ਆ ਕਿ ਜਿਨ੍ਹਾਂ ਨੂੰ ਕਿਸੇ ਆਫਿਸ ਜਾ ਕੇ ਕੰਮ ਕਰਨ ਦੀ ਲੋੜ ਨਹੀਂ, ਰਿਮੋਟਲੀ ਵਰਕ ਕਰਦੇ ਨੇ।
ਇਹਦੇ ਵਿੱਚ I T ਵਾਲੇ ਕਰ ਸਕਦੇ ਨੇ, ਜਿਹੜੇ ਆਪਣੇ ਆਫਿਸ ਦੇ ਵਿੱਚ ਰਿਮੋਟਲੀ ਵਰਕ ਕਰਦੇ ਨੇ, ਪਰ ਉਹਦੇ ਵਾਸਤੇ ਕੁਝ ਕੰਡੀਸ਼ਨਸ ਨੇ। ਕੰਡੀਸ਼ਨ ਕਿੱਦਾਂ ਦੀਆਂ? ਕਿ ਆਫਿਸ ਦੇ ਨਾਲ ਜਿਹੜਾ ਉਹਨਾਂ ਦਾ ਕੰਟਰੈਕਟ ਹੈ, ਉਹ ਕਿਸ ਹਿਸਾਬ ਨਾਲ ਹੈ, ਕਿਉਂਕਿ ਇਹ ਚੀਜ਼ਾਂ ਬਹੁਤ ਘੱਟ ਲੋਕ ਦੱਸਦੇ ਆ। ਹੁਣ ਜੇਕਰ ਉਹ ਪਰਮਾਨੈਂਟ EMPLOYEE ਨੇ ਉਸ ਆਫਿਸ ਦੇ ਤੇ ਉਹਨਾਂ ਦੀ ਸੌ ਪਰਸੈਂਟ ਜੌਬ ਜਿਹੜੀ ਹੈ ਉਹ ਰਿਮੋਟਲੀ ਹੈ, ਤਾਂ ਉਹ ਅਪਲਾਈ ਕਰ ਸਕਦੇ ਨੇ। ਪਰ ਜੇਕਰ ਉਹਦੀਆਂ ਕੁਝ ਕੰਡੀਸ਼ਨਸ ਨੇ ਕਿ ਵੀਕ ਦੇ ਵਿੱਚ ਇੱਕ ਦਿਨ ਆਫਿਸ ਜਾਣਾ ਜਾਂ ਫਿਰ ਹੋਰ ਕੋਈ ਕੰਡੀਸ਼ਨ ਇਦਾਂ ਦੀਆਂ ਜਿਹੜੀਆਂ ਫਿਜ਼ੀਕਲੀ ਮੀਟਿੰਗਸ ਅਟੈਂਡ ਕਰਨੀਆਂ, ਤਾਂ ਉਹ ਇਹਦੇ ਲਈ ਐਲੀਜੀਬਲ ਨਹੀਂ ਹੈਗੇ। ਉਸ ਤੋਂ ਇਲਾਵਾ ਯੂਟਿਊਬਰ ਨੇ, ਕੰਟੈਂਟ ਰਾਈਟਰ ਨੇ, ਉਸ ਤੋਂ ਇਲਾਵਾ ਕਈ ਇਦਾਂ ਦੇ ਹੁੰਦੇ ਆ ਜਿਹੜੇ ਮਤਲਬ ਰਿਮੋਟਲੀ ਵਰਕ ਕਰ ਸਕਦੇ ਨੇ, ਉਹ ਇਸ ਪ੍ਰੋਗਰਾਮ ਦੇ ਲਈ ਐਲੀਜੀਬਲ ਹੈਗੇ ਨੇ, ਦੂਜਾ ਕੋਈ ਐਲੀਜੀਬਲ ਨਹੀਂ ਹੈਗਾ। ਹੁਣ ਇਹਦੇ ਵਾਸਤੇ ਸ਼ਰਤ ਇਹ ਆ ਕਿ ਉਹ ਕੈਨੇਡਾ ਦੇ ਵਿੱਚ ਬੰਦਾ ਛੇ ਮਹੀਨੇ ਤੱਕ ਰਹਿ ਸਕਦਾ ਹੈ ਲਗਾਤਾਰ, ਯਾਨੀ ਕਿ ਇਹ ਕੰਡੀਸ਼ਨਸ ਹੈ ਕਿ ਛੇ ਮਹੀਨੇ ਤੋਂ ਜ਼ਿਆਦਾ ਜਿਹੜਾ ਉਹ ਤੁਸੀਂ ਉੱਥੇ ਸਟੇ ਨਹੀਂ ਕਰ ਸਕਦੇ। ਤੇ ਡਾਕੂਮੈਂਟੇਸ਼ਨ ਜਿਹੜੀ ਹੈ, ਉਹਦੇ ਵਿੱਚ ਤੁਹਾਡੇ ਫਾਈਨੈਂਸ਼ੀਅਲ ਡਾਕੂਮੈਂਟਸ ਲੱਗਣਗੇ ਕਿ ਫਾਈਨੈਂਸ਼ੀਅਲੀ ਤੁਸੀਂ ਕਿੱਦਾਂ ਸਰਵਾਈਵ ਕਰਨਾ ਹੈ, ਉੱਥੇ ਜਾ ਕੇ ਕਿਸ ਤਰੀਕੇ ਦੇ ਨਾਲ ਤੁਸੀਂ ਛੇ ਮਹੀਨੇ ਗੁਜ਼ਾਰ ਸਕਦੇ ਹੋ। ਉਸ ਤੋਂ ਇਲਾਵਾ ਇਹਦੇ ਵਿੱਚ ਜਿਹੜੀਆਂ ਕੰਡੀਸ਼ਨਸ ਨੇ, ਉਹ ਇਹ ਵੀ ਨੇ ਕਿ ਤੁਹਾਡੇ ਪ੍ਰੂਫ ਲੱਗਣਗੇ, ਜਿਹੜੀ ਵੀ ਤੁਸੀਂ ਜੌਬ ਕਰਦੇ ਹੋ, ਜਿਹੜੇ ਵੀ ਤੁਸੀਂ ਜਿਸ ਬੇਸ ਦੇ ਉੱਤੇ ਤੁਸੀਂ ਇਹ Visa ਅਪਲਾਈ ਕਰ ਰਹੇ ਹੋ। ਉਸ ਤੋਂ ਇਲਾਵਾ ਤੁਹਾਡੇ ਪੇ ਸਟੱਬਸ ਵਗੈਰਾ ਲੱਗਣਗੇ ਕਿ ਜੇਕਰ ਕਿਸੇ ਕੰਪਨੀ ਦੇ ਵਿੱਚ ਤੁਹਾਡੀ ਰਿਮੋਟ ਜੌਬ ਹੈ ਤੇ ਉਹ ਕਿੱਦਾਂ ਤੁਹਾਨੂੰ ਕਹਿ ਸਕਦਾ ਕਿ ਪੇ ਕਰਦਾ ਹੈ। ਉਸ ਤੋਂ ਇਲਾਵਾ Visitor Visa ਦਾ ਹਰ ਉਹ ਡਾਕੂਮੈਂਟ ਲੱਗੇਗਾ ਜਿਹੜਾ ਇਸ ਕੈਟਾਗਰੀ ਦੇ ਲਈ ਅਪਲਾਈ ਕਰੇਗਾ, ਕਿਉਂਕਿ ਇਹ Visitor Visa ਦੀ ਹੀ ਇੱਕ ਕੈਟਾਗਰੀ ਹੈ, ਯਾਨੀ ਕਿ ਐਜ਼ ਏ ਵਿਜ਼ਿਟਰ ਤੁਸੀਂ ਕੈਨੇਡਾ ਲੈਂਡ ਹੋਣਾ ਹੈ ਤੇ ਉਸ ਤੋਂ ਬਾਅਦ ਲਗਾਤਾਰ ਛੇ ਮਹੀਨੇ ਇਸ Visa ਕੈਟਾਗਰੀ ਦੇ ਅੰਡਰ ਕਰ ਸਕਦੇ ਹੋ ਤੁਸੀਂ ਕੰਮ। ਤੇ ਇੱਕ ਚੰਗੀ ਗੱਲ ਕੀ ਹੈ ਕਿ ਤੁਹਾਨੂੰ ਟੈਕਸ ਨਹੀਂ ਪੇ ਕਰਨਾ। ਇਹ ਚੀਜ਼ ਬਹੁਤ ਵਧੀਆ ਗੱਲ ਹੈ ਕਿ ਤੁਸੀਂ ਉੱਥੇ ਕੰਮ ਕਰ ਸਕਦੇ ਹੋ, ਪਰ ਤੁਹਾਨੂੰ ਕੈਨੇਡਾ ਗਵਰਨਮੈਂਟ ਨੂੰ ਟੈਕਸ ਨਹੀਂ ਦੇਣਾ ਪਵੇਗਾ। ਇਹ ਵੀ ਇੱਕ ਬਹੁਤ ਯੂਨੀਕ ਕੁਆਲਿਟੀ ਹੈ ਇਸ ਪ੍ਰੋਗਰਾਮ ਦੀ। ਹੁਣ ਇਹਦੇ ਵਾਸਤੇ ਕਈ ਕੁਐਸਚਨਸ ਇਦਾਂ ਦੇ ਵੀ ਆਉਂਦੇ ਕਿ ਭਈ ਕੀ ਅਸੀਂ ਫੈਮਿਲੀ ਵੀ ਆਪਣੀ ਨਾਲ ਲੈ ਕੇ ਜਾ ਸਕਦੇ ਹਾਂ? ਨਹੀਂ ਲੈ ਕੇ ਜਾ ਸਕਦੇ। ਨਾ ਹੀ ਤੁਹਾਡਾ ਕੋਈ ਫੈਮਿਲੀ ਮੈਂਬਰ ਲੀਗਲੀ ਤੌਰ ਤੇ ਉੱਥੇ ਵਰਕ ਕਰ ਸਕਦਾ, ਨਾ ਹੀ ਸਟੱਡੀ ਕਰ ਸਕਦਾ। ਉਹਦੇ ਵਾਸਤੇ ਉਹ ਸਟੱਡੀ ਜਾਂ ਵਰਕ ਪਰਮਿਟ ਦੀ ਜਿਹੜੀਆਂ ਦੂਜੀਆਂ ਕੈਟਾਗਰੀਜ਼ ਨੇ, ਉਹ ਅਪਲਾਈ ਕਰੇ ਤਾਂ ਉਹ ਐਲੀਜੀਬਲ ਹੈ, ਅਦਰਵਾਈਜ਼ ਨਹੀਂ ਐਲੀਜੀਬਲ ਹੈਗਾ। ਯਾਨੀ ਕਿ ਜਿਸ ਤਰ੍ਹਾਂ ਸਪਾਊਸ ਓਪਨ ਵਰਕ ਪਰਮਿਟ ਹੋ ਗਿਆ, ਇਦਾਂ ਦਾ ਕੁਝ ਨਹੀਂ ਹੁੰਦਾ। ਉਸ ਤੋਂ ਇਲਾਵਾ ਵਧੀਆ ਗੱਲ ਕੀ ਹੈ ਕਿ ਕੈਨੇਡਾ ਦੇ ਪੀਆਰ ਪਾਥਵੇ ਦਾ ਵੀ ਤੁਸੀਂ ਹਿੱਸਾ ਬਣ ਸਕਦੇ ਹੋ। ਬਹੁਤ ਵੱਡੀ ਗੱਲ ਹੈ, ਯਾਨੀ ਕਿ ਤੁਸੀਂ ਭਾਵੇਂ ਬਾਹਰਲੇ EMPLOYER ਨਾਲ ਕੰਮ ਕਰ ਰਹੇ ਹੋ, ਪਰ ਤੁਸੀਂ ਕੈਨੇਡਾ ਦੇ ਵਿੱਚ ਪੀਆਰ ਆਪਣੀ ਅਪਲਾਈ ਕਰ ਸਕਦੇ ਹੋ ਇਸ ਪ੍ਰੋਗਰਾਮ ਦੇ ਥਰੂ ਜੇਕਰ ਜਾਂਦੇ ਹੋ। ਉਸ ਤੋਂ ਇਲਾਵਾ ਇੱਕ ਹੋਰ ਬਹੁਤ ਚੰਗੀ ਗੱਲ ਤੁਹਾਨੂੰ ਦੱਸਦਾ ਹਾਂ, Visitor Visa ਤੋਂ ਵਰਕ ਪਰਮਿਟ ਕਨਵਰਟ ਹੋਣਾ ਬੰਦ ਹੋ ਗਿਆ, ਪਰ ਜੇਕਰ ਤੁਸੀਂ ਨੋਮੇਡ Visa ਦੇ ਅੰਡਰ ਆਉਂਦੇ ਹੋ ਤਾਂ ਤੁਸੀਂ ਜੇਕਰ ਤੁਹਾਨੂੰ ਉੱਥੋਂ ਦਾ ਕੋਈ EMPLOYER hire ਕਰਨਾ ਚਾਹਵੇ ਤਾਂ ਉਹ ਤੁਹਾਨੂੰ ਜੌਬ ਆਫਰ ਦੇ ਕੇ ਤੁਹਾਨੂੰ ਹਾਇਰ ਕਰ ਸਕਦਾ ਹੈਗਾ, ਯਾਨੀ ਕਿ ਤੁਸੀਂ ਆਪਣਾ ਨੋਮੇਡ Visa ਜਿਹੜਾ ਹੈ ਉਹਨੂੰ ਕਨਵਰਟ ਕਰਾ ਸਕਦੇ ਹੋ ਐਜ਼ ਏ ਵਰਕ ਪਰਮਿਟ, ਜਾਂ ਫਿਰ ਤੁਸੀਂ ਇਹਨੂੰ ਸਟੱਡੀ ਪਰਮਿਟ ਦੇ ਵਿੱਚ ਵੀ ਕਨਵਰਟ ਕਰਾ ਸਕਦੇ ਹੋ। ਇਹ ਇੱਕ ਬਹੁਤ ਚੰਗੀ ਓਪਰਚੁਨਿਟੀ ਕਹੀ ਜਾ ਸਕਦੀ ਹੈਗੀ ਹੈ।
ਹੁਣ ਇਹਦੇ ਵਾਸਤੇ ਜਿਹੜਾ ਅਹ, ਕਹਿ ਸਕਦੇ ਪ੍ਰੋਸੈਸਿੰਗ ਟਾਈਮ ਕੀ ਹੋਵੇਗਾ, ਕਿੰਨੇ ਟਾਈਮ ਦੇ ਵਿੱਚ ਇਹ Visa ਜਿਹੜਾ ਅਪਰੂਵ ਹੋ ਜਾਵੇਗਾ ਜਾਂ ਰਿਜ਼ਲਟ ਤੁਹਾਡਾ ਆ ਜਾਏਗਾ? ਪ੍ਰੋਸੈਸਿੰਗ ਟਾਈਮ ਇਹਦਾ ਸਿਰਫ ਦੋ ਮਹੀਨਾ, ਯਾਨੀ ਦੋ ਮਹੀਨੇ ਤੋਂ ਜ਼ਿਆਦਾ ਟਾਈਮ ਨਹੀਂ ਲੱਗੇਗਾ ਜੇਕਰ ਤੁਸੀਂ ਇਹ Visa ਅਪਲਾਈ ਕਰਦੇ ਹੋ। ਤੇ ਇਸ Visa ਨੂੰ ਅਪਲਾਈ ਕਰਨ ਵਾਸਤੇ ਜੇਕਰ ਤੁਸੀਂ ਕੈਨੇਡਾ 'ਚ ਰਹਿ ਕੇ ਰਿਮੋਟਲੀ ਵਰਕ ਕਰਦੇ ਹੋ ਤੇ ਕਿਸੇ ਤਰ੍ਹਾਂ ਦੀ ਵਰਕ ਪਰਮਿਟ ਦੀ ਲੋੜ ਨਹੀਂ ਹੈਗੀ। ਉਸ ਤੋਂ ਇਲਾਵਾ ਅ, ਇਹਦੇ ਵਿੱਚ ਜਿਹੜਾ ਤੁਸੀਂ Experience ਗੇਨ ਕਰੋਗੇ, ਉਹ ਕੈਨੇਡਾ ਦੇ ਵਾਸਤੇ ਜੇਕਰ ਕੋਈ ਪਾਥਵੇ ਬਣਾਉਂਦੇ ਹੋ ਤਾਂ ਉਹਦੇ ਵਿੱਚ ਤੁਸੀਂ ਸ਼ੋਅ ਕਰ ਸਕਦੇ ਹੋ, ਭਾਵੇਂ ਪੀਆਰ ਦੀ ਫਾਈਲ ਲਗਾਉਂਦੇ ਹੋ ਜਾਂ ਜਿਹੜਾ ਵਰਕ ਪਰਮਿਟ ਅਪਲਾਈ ਕਰੋਗੇ, ਉਹਦੇ ਵਾਸਤੇ ਵੀ ਜਿੰਨੇ ਦਿਨ ਤੁਸੀਂ ਵਿਦਇਨ ਕੈਨੇਡਾ ਹੋ, ਉਨੇ ਦਿਨ ਦਾ ਵੀ ਤੁਹਾਡਾ Experience ਜਿਹੜਾ ਉਹ ਕਾਊਂਟ ਹੋਵੇਗਾ। ਤਾਂ ਹੈ ਨਾ ਵਧੀਆ Visa? ਇਸ ਵੀਜ਼ੇ ਲਈ ਜੇਕਰ ਕੋਈ ਐਲੀਜੀਬਲ ਹੈ, ਨਹੀਂ ਸਮਝ ਆ ਰਹੀ, ਸਮਝਣਾ ਹੈ, ਦੇਖਣਾ ਹੈ ਕਿ ਭਈ ਕਿੱਦਾਂ ਇਹ ਅਪਲਾਈ ਕੀਤਾ ਜਾ ਸਕਦਾ ਹੈ ਜਾਂ ਕਿੱਦਾਂ ਇਹਨੂੰ ਅਪਲਾਈ ਕਰਨਾ ਹੈ, ਤਾਂ ਬਿਲਕੁਲ ਵਿਜ਼ਿਟਰ ਵੀਜ਼ੇ ਵਾਂਗ ਹੀ ਅਪਲਾਈ ਕਰਨਾ ਹੈ। ਇਹਦਾ ਕੋਈ ਅਲੱਗ ਤੋਂ ਪ੍ਰੋਸੈਸ ਨਹੀਂ ਹੈਗਾ, ਬਹੁਤ ਸੌਖਾ ਹੈ। ਕੋਈ ਕਨਫਿਊਜ਼ਨ ਹੈ, WhatsApp ਦਾ ਨੰਬਰ ਦਿੱਤਾ ਹੈ, ਅਪਾਇੰਟਮੈਂਟ ਲੈ ਕੇ ਮੈਸੇਜ ਕਰਿਓ। ਅਪਾਇੰਟਮੈਂਟ ਲੈ ਕੇ ਫਿਰ ਅ, ਮੈਂ ਕਾਲ ਬੈਕ ਕਰਾਂਗਾ। ਕੋਸ਼ਿਸ਼ ਕਰਾਂਗਾ ਕਿ ਤੁਹਾਡਾ ਜੋ ਵੀ ਡਾਊਟ ਹੈ ਇਸ Visa ਨਾਲ ਜੁੜਿਆ ਹੋਇਆ, ਉਹ ਕਲੀਅਰ ਕੀਤਾ ਜਾਵੇ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।